ਪੁਲਿਸ ਦੀ ਗ੍ਰਿਫਤ 'ਚ ਖੜਾ ਇਹ ਸ਼ਖਸ ਜੋ ਤੁਸੀਂ ਦੇਖ ਰਹੇ ਹੋ, ਇਹ ਇੱਕ ਹੈਂਡੀਕੈਪਡ ਹੈ ਤੇ ਆਪਣਾ ਨਾਮ ਮਾਨ ਸਿੰਘ ਦੱਸ ਰਿਹਾ ਹੈ, ਜੋ ਕਿ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਤੁਸੀਂ ਹੈਰਾਨ ਹੋਵੋਗੇ ਕਿ ਇਸ ਵਿਅਕਤੀ ਨੇ ਆਪਣੀ ਇਸੇ ਮਜਬੂਰੀ ਨੂੰ ਸਮਗਲਿੰਗ ਲਈ ਵਰਤਣਾ ਸ਼ੁਰੂ ਕਰ ਦਿੱਤਾ। ਆਪਣੀ ਨਕਲੀ ਲੱਤ ਵਿੱਚ ਅਫੀਮ ਰੱਖ ਕੇ ਨਸ਼ਾ ਤਸਕਰੀ ਕਰ ਰਿਹਾ ਸੀ, ਜਿਸ ਦਾ ਪਰਦਾਫਾਸ਼ ਕਰਦੇ ਹੋਏ ਜਲੰਧਰ ਪੁਲਿਸ ਨੇ ਇਸ ਸ਼ਖਸ ਨੂੰ ਤਿੰਨ ਕਿਲੋ ਅਫੀਮ ਸਮੇਤ ਗ੍ਰਿਫਤਾਰ ਕੀਤਾ ਹੈ। ਐਸਪੀ ਰਾਜਵੀਰ ਸਿੰਘ ਨੇ ਦੱਸਿਆ ਕਿ ਵਿਧੀਪੁਰ ਫਾਟਕ ਨੇੜੇ ਕੀਤੀ ਗਈ ਨਾਕਾਬੰਦੀ ਦੌਰਾਨ ਏਐਸਆਈ ਰਘੁਨਾਥ ਸਿੰਘ ਅਤੇ ਸੁਰਜੀਤ ਸਿੰਘ ਨੇ ਬੱਸ ਵਿੱਚੋਂ ਉਤਰੇ ਇੱਕ ਹੈਂਡੀਕੈਪ ਦੀ ਸ਼ੱਕ ਦੇ ਆਧਾਰ ਤੇ ਤਲਾਸ਼ੀ ਲਈ। ਤਲਾਸ਼ੀ ਦੌਰਾਨ ਉਸਦੇ ਲੱਕ ਤੇ ਬੰਨੇ ਹੋਏ ਪਰਨੇ ਵਿੱਚੋਂ ਡੇਢ ਕਿਲੋ ਅਫੀਮ ਬਰਾਮਦ ਹੋਈ, ਜਦਕਿ ਪੁੱਛਗਿੱਛ ਦੌਰਾਨ ਉਕਤ ਵਿਅਕਤੀ ਦੀ ਨਕਲੀ ਲੱਤ ਵਿੱਚੋਂ ਵੀ ਡੇਢ ਕਿਲੋ ਅਫੀਮ ਹੋਰ ਬਰਾਮਦ ਹੋਈ।
ਸੁਪਰਵਿਜ਼ਨ 'ਚ ਵਿਧੀਪੁਰ ਫਾਟਕ ਕੋਲੇ ਨਾਕਾ ਲਾਇਆ ਹੋਇਆ ਸੀ, ਜਿੱਥੇ ਇੱਕ ਬੰਦਾ ਪੈਦਲ ਲੰਗੜਾ ਕੇ ਤੁਰਦਾ, ਰਾਈਟ ਸਾਈਡ ਦੀ ਉਹਦੀ ਲਿੰਬ ਤੋਂ ਲੰਗਾ ਤੁਰ ਰਿਹਾ ਸੀ। ਉਹ ਉਹ ਪੁਲਿਸ ਨੂੰ ਦੇਖ ਕੇ ਵਿਧੀਪੁਰ ਪਿੰਡ ਵੱਲੋਂ ਖਿਸਕਣ ਲੱਗਿਆ ਸੀ, ਜਿਹਨੂੰ ਸਾਥੀ ਦੇ ਮਦਦ ਨਾਲ ਰੋਕ ਕੇ ਉਹਨੇ ਉਹਦੀ ਪੁੱਛ ਪੜਤਾਲ ਕੀਤੀ ਤੇ ਉਹਦੀ ਜਿਹੜੀ ਤਲਾਸ਼ੀ ਹੈ ਸਾਡੇ ਡੀਐਸਪੀ ਰਣਜੀਤ ਸਿੰਘ ਦੀ ਹਾਜ਼ਰੀ 'ਚ ਹੋਈ ਹੈ। ਉਹਦੇ ਲੱਕ ਨਾਲ ਬੰਨੇ ਹੋਏ ਪਰਨੇ 'ਚੋਂ ਡੇਢ ਕਿਲੋ ਅਫੀਮ ਬਰਾਮਦ ਹੋਈ। ਜਦੋਂ ਉਹਦੀ ਅੱਗੇ ਮਜ਼ੀਦ ਜਾਮਾ ਤਲਾਸ਼ੀ ਕੀਤੀ ਗਈ ਤੇ ਇਹ 'ਚ ਬੜਾ ਇੱਕ ਸਰਪ੍ਰਾਈਜ਼ ਹੈਗਾ ਵੀ ਉਹਦੀ ਜਿਹੜੀ ਸੱਜੀ ਲੱਤ ਹੈ ਉਹ ਆਰਟੀਫਿਸ਼ੀਅਲ ਹੈ। ਉਹ ਜਿਹੜਾ ਗੈਪ ਸੀ ਡੇਢ ਕਿਲੋ ਅਫੀਮ ਉਹਦੇ ਵਿੱਚ ਸੀ, ਵੀ ਜੇਕਰ ਲੱਕ ਵਾਲੀ ਅਫੀਮ ਨਾ ਹੁੰਦੀ ਸ਼ਾਇਦ ਉਹ ਸਕਿਪ ਕਰ ਜਾਂਦਾ, ਪਰ ਉਹਦੇ ਕਰਕੇ ਹੀ ਉਹ ਵਜ੍ਹਾ ਕਰਕੇ ਜਿਹੜੀ ਅਫੀਮ ਜ਼ਿਆਦਾ ਸੀ, ਡੇਢ ਕਿਲੋ ਨੇ ਥੱਲੇ ਪਾਈ ਸੀ, ਡੇਢ ਕਿਲੋ ਲੱਕ ਨਾਲ ਬੰਨੀ ਹੋਈ ਸੀ। ਇਹਨੂੰ ਕਾਬੂ ਕਰਕੇ ਪਰਚਾ ਦਰਜ ਕੀਤਾ ਜੀ।
ਨਸ਼ਾ ਤਸਕਰੀ ਦਾ ਰੁਝਾਨ ਕਈ ਲੋਕਾਂ ਵਿੱਚ ਵੱਧਦਾ ਜਾ ਰਿਹਾ ਹੈ। ਇਸ ਨੂੰ ਠੱਲਣ ਲਈ ਪੁਲਿਸ ਵੱਲੋਂ ਕਈ ਤਰ੍ਹਾਂ ਦੀਆਂ ਛਾਪੇਮਾਰੀਆਂ ਅਤੇ ਨਾਕੇਬੰਦੀਆਂ ਕੀਤੀਆਂ ਜਾ ਰਹੀਆਂ ਨੇ। ਜਲੰਧਰ ਤੋਂ ਪਰਮਜੀਤ ਸਿੰਘ ਰੰਗਪੁਰੀ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।